ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰਵੀ ਹੈਗਾ ਜੀ।
ਅੱਛਾ, ਤੇ ਕੀ ਕੰਮ ਕਰਦੇ ਤੁਸੀਂ?
ਮੈਂ ਸਫਾਈ ਸੇਵਕ ਹੈਗਾ ਜੀ।
ਅੱਛਾ ਅੱਛਾ, ਤੇ ਕੀ ਹੋਇਆ ਵਾ ਤੁਹਾਡੇ ਨਾਲ ਤੁਸੀਂ?
ਮੈਂ ਜੀ 2 ਸਾਲ ਦੇ ਪੈਸੇ ਲੈਣੇ ਹੈਗੇ ਤੇ ਮੈਂ ਜਮ੍ਹਾਂ ਕਰਾਉਂਦਾ ਰਿਹਾ ਵੀ ਮੈਨੂੰ ਕਹਿੰਦਾ ਸੀ ਮੈਂ ਤੈਨੂੰ ਜਗ੍ਹਾ ਦੇਣਾ।
ਕੌਣ?
ਸੋਨੂੰ।
ਠੇਕੇਦਾਰ।
ਠੇਕੇਦਾਰ।
ਅੱਛਾ।
ਤੇ ਉਹ ਮਰ ਗਿਆ ਤੇ ਮੈਨੂੰ ਕਹਿੰਦਾ ਵੀ ਤੇ ਉਹਦੇ ਪਿਓ ਕੋਲ, ਮੈਂ ਉਹਦੇ ਭਰਾ ਨੂੰ ਆਖਿਆ ਮੇਰਾ ਇੰਨਾ ਰੁਪਈਆ ਜੁੜਿਆ ਤੇ ਮੈਨੂੰ ਦਿਓ ਜੀ। ਉਹ ਅੱਗੋਂ ਆਖਦਾ ਵੀ ਮੈਂ ਨਹੀਂ ਦੇ ਸਕਦਾ, ਮੇਰੇ ਪਿਓ ਨਾਲ ਗੱਲ ਕਰੋ ਜਾ ਕੇ। ਜੇ ਮੈਂ ਗੱਲ ਕਰਨਾ ਤੇ ਅੱਗੇ ਮੈਨੂੰ ਨਹੀਂ ਦੇਣ ਦੇ ਕੋਸ਼ਿਸ਼ ਕਰਨ ਦਿਆ। ਮੈਂ ਜਗ੍ਹਾ ਬਾਰੇ ਦਿੱਤੀ, ਮੈਂ ਜੋੜਦਾ ਰਿਹਾ, ਨਹੀਂ ਤੇ ਤਰਕੰਡੇ ਨੂੰ ਪੁੱਛ ਲਓ, ਉਹਦੇ ਅਗਾੜੀ ਮੈਂ ਗਹਿਣੇ ਚੀਜ਼ਾਂ ਰੱਖ ਕੇ ਤੇ ਉਹਨੂੰ ਦਿੱਤੀਆਂ ਵੀ ਹੈਗੇ, ਹੱਥ ਦਸਤੀ ਵੀ ਦਿੱਤੇ ਪੈਸੇ। ਉਹਨੂੰ ਪੁੱਛ ਸਕਦੇ ਜੋ ਪ੍ਰਧਾਨ ਹੈਗਾ ਸ਼ਹਿਰ ਦਾ।
ਸ਼ਹਿਰ ਦੇ ਯਾਨੀ ਕਿ ਕਿੰਨੇ ਪੈਸੇ ਸੀ ਤੁਹਾਡੇ, ਕਿੰਨੀਆਂ ਤਨਖਾਹਾਂ?
ਮੇਰਾ 2.5 ਲੱਖ ਰੁਪਈਆ ਹੈਗਾ ਜੀ।
ਅੱਛਾ।
2 ਸਾਲਾਂ ਦਾ ਬਣਦਾ 2.5 ਲੱਖ ਰੁਪਈਆ।
ਕਿਹਦੇ ਕੋਲ ਕਰਾਏ ਤੁਸੀਂ ਜਮ੍ਹਾਂ
ਇਹ ਸੋਨੂ ਕੋਲ ਕਰਾਏ ਸੀ ਜਮ੍ਹਾਂ ਜੀ।
ਹੁਣ ਤੁਸੀਂ ਕਿਹਨੂੰ ਪੁੱਛੇ ਸੀਗੇ?
ਹੁਣ ਮੈਂ ਪੁੱਛੇ ਸੀ ਸੋਨੂ ਦੇ ਭਰਾ ਨੂੰ ਤੇ ਉਹ ਆਖਦਾ ਮੈਂ ਨਹੀਂ ਦੇ ਸਕਦਾ, ਤੇ ਮੇਰੇ ਜਾ ਕੇ ਪਿਓ ਨੂੰ ਪੁੱਛੋ, ਮੈਨੂੰ ਨਹੀਂ ਪਤਾ, ਜਿੱਧਰ ਸੋਨੂ ਮਰ ਗਿਆ ਉਧਰ ਤੇਰੇ ਪੈਸੇ ਗਏ।
ਅੱਛਾ, ਹੁਣ ਉਹ ਨਿਆਂ ਨਹੀਂ ਦਿੰਦੇ?
ਨਹੀਂ ਜੀ, ਨਿਆਂ ਨਹੀਂ ਦਿੰਦੇ। ਮੇਰੇ ਕੋਲ ਸਭ ਕੁਝ ਲਿਖਿਆ ਹੈਗਾ, ਜਿੰਨੀਆਂ ਤਨਖਾਹਾਂ ਵੀ ਆ, ਜੇ ਹੱਥ ਦਸਤੀ ਪੈਸੇ ਵੀ ਜਿਹੜੇ ਦਿੱਤੇ ਆ।
ਤੁਸੀਂ ਜਮ੍ਹਾਂ ਕਰਾਉਂਦੇ ਰਹੇ ਹੋ?
ਹਾਂਜੀ, ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਸ਼ਹਿਰ ਹੈ, ਕੀ ਕਹੋਗੇ?
ਇਹ ਜੀ ਖੇਮਕਰਨ ਸ਼ਹਿਰ ਆ ਤੇ ਮੇਰਾ ਨਾਂ ਸਰਵਣ ਸਿੰਘ ਆ ਤੇ ਸਾਡੀਆਂ 2-2 ਮਹੀਨੇ ਹੋ ਗਏ ਤਨਖਾਹਾਂ ਲੈਣ ਵਾਲੀਆਂ ਤੇ ਮਤਲਬ ਦਿਨ ਦਿਹਾੜੇ ਹੈਗਾ ਤੇ ਅਸੀਂ ਤੇ ਤਨਖਾਹਾਂ ਬਾਰੇ ਆਨੇ ਆ ਤੇ ਸਾਨੂੰ ਤਨਖਾਹਾਂ ਦੋ ਮਿਲ ਜਾਣ ਤੇ ਬਹੁਤ ਮਿਹਰਬਾਨੀ ਸੀ। ਅਸੀਂ ਵੀ ਨਿੱਕੇ ਨਿੱਕੇ ਬੱਚੇ ਸਾਡੇ ਤੇ ਕੋਈ ਆਉਂਦਾ ਜਾਂਦਾ ਸਾਂਭ ਸਕਦੇ ਆ ਤੇ ਇਸ ਤਰ੍ਹਾਂ ਤੇ ਅਸੀਂ ਵੀ ਭੁੱਖੇ ਹੀ ਬੈਠੇ ਰਹਿਣਾ ਜੀ ਤੇ ਬੱਚੇ ਵੀ ਭੁੱਖੇ ਬਹਿਣਗੇ।
ਕਿੰਨੇ ਕੁ ਯਾਨੀ ਕਿ ਕਿੰਨੇ ਜਣੇ ਤੁਸੀਂ ਇੱਥੇ ਕੰਮ ਕਰਦੇ?
ਅਸੀਂ 14 ਬੰਦੇ ਆ ਜੀ।
ਅੱਛਾ, ਤੇ ਕਿੰਨੇ ਮਹੀਨਿਆਂ ਤਨਖਾਹਾਂ ਰੁਕੀਆਂ?
ਦੋ ਤਨਖਾਹਾਂ ਜੀ ਸਾਡੀਆਂ, ਤੇ ਤੀਜਾ ਮਹੀਨਾ ਆਇਆ ਜੀ।
ਤੇ ਤੁਹਾਡੇ ਅੰਡਰ 'ਚ ਕਿੰਨੇ, ਉੱਪਰ ਕਿਹੜਾ ਹੈਗਾ ਜਿਹੜਾ ਤੁਹਾਨੂੰ ਤਨਖਾਹਾਂ ਦਿੰਦਾ?
ਇਹ ਸਾਡੇ ਉੱਪਰ ਜੀ ਬਿੱਟੂ ਪ੍ਰਧਾਨ ਹੈ ਜੀ, ਤੇ ਬਿੱਟੂ ਪ੍ਰਧਾਨ ਦੇ ਥਰੂ ਹੀ ਸਾਨੂੰ ਤਨਖਾਹਾਂ ਮਿਲਦੀਆਂ ਰਹੀਆਂ।
ਅੱਛਾ।
ਤੇ ਹੁਣ ਵੀ ਉਹਦੇ ਥਰੂ ਹੀ ਮਿਲਣੀਆਂ ਨੇ, ਤੇ ਕਮੇਟੀ ਥਰੂ ਹੀ ਮਿਲਣੀ ਤਨਖਾਹ ਤੇ। ਤੇ ਠੇਕੇਦਾਰ ਨਹੀਂ ਇਸ ਗੱਲ ਦੇ ਵਿੱਚ ਆਉਂਦਾ। ਠੇਕੇਦਾਰ ਆਂਹਦਾ ਤੇ ਮੈਂ ਤੇ ਤੁਹਾਨੂੰ ਤਨਖਾਹਾਂ ਨਹੀਂ ਦੇ ਸਕਦਾ, ਤੇ ਨਾ ਕੋਈ ਪੈਸਾ ਹੀ ਦਿੰਦਾ ਆ।
ਠੇਕੇਦਾਰ ਕੌਣ ਆ?
ਠੇਕੇਦਾਰ ਜੀ ਮਤਲਬ ਸੋਨੂ ਦਾ ਭਰਾ ਹੈ, ਇਸ ਵਕਤ ਸੋਨੂ ਤੇ ਮਰ ਗਿਆ ਹੈ, ਤੇ ਪ੍ਰਵੀਨ ਆ ਠੇਕੇਦਾਰ ਪੱਟੀ ਦਾ, ਤੇ ਉਹ ਨਹੀਂ ਪੈਸੇ ਦਿੰਦਾ।
ਕਿੰਨੀ ਤਨਖਾਹ ਤੁਹਾਨੂੰ ਮਿਲਦੀ ਹੈ?
ਸਾਨੂੰ ਮਿਲਦੀ ਜੀ 9500 ਰੁਪਈਆ।
ਅੱਛਾ ਅੱਛਾ, ਠੀਕ ਹੈ। ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਇਹ ਕੀ ਕੰਮ ਕਰਦੇ ਤੁਸੀਂ ਖੇਮਕਰਨ?
ਭਾਜੀ, ਲਖਨ ਵਾ ਜੀ ਨਾਮ ਮੇਰਾ, ਠੀਕ ਆ, ਸਫਾਈ ਸੇਵਕ ਯੂਨੀਅਨ ਦਾ ਪ੍ਰਧਾਨ ਆ ਜੀ ਮੈਂ।
ਅੱਛਾ।
ਠੀਕ ਹੈ ਜੀ। ਤੇ ਇਹ ਬੰਦੇ ਜਿਹੜੇ ਵਿਚਾਰੇ 14 ਜਿਹੜੇ ਕੰਮ ਕਰਦੇ ਆ ਨਾ ਭਾਜੀ, ਇਹਨਾਂ ਨੂੰ ਘੱਟੋ ਘੱਟ 20-20, 25-25 ਸਾਲ ਹੋ ਗਏ ਕੰਮ ਕਰਦਿਆਂ ਨੂੰ। ਭਾਜੀ, 2 ਮਹੀਨੇ ਤੇ 10 ਦਿਨ ਉੱਤੇ ਹੋ ਗਏ, ਤਨਖਾਹ ਨਹੀਂ ਕੋਈ ਵੀ ਮਿਲਦੀ ਪਈ। ਕਿਸੇ ਬੰਦੇ ਨੇ ਸਾਡੇ ਨੇ ਉੱਥੇ ਦੁਕਾਨਦਾਰ ਦੇ ਪੈਸੇ ਦੇਣੇ ਸੀ, ਸਿਰਫ 50 ਰੁਪਈਏ ਭਾਜੀ। ਉਹਨੇ ਦੁਕਾਨਦਾਰ ਨੇ ਇੰਨੀ ਬੇਇੱਜ਼ਤੀ ਕੀਤੀ, ਕੋਈ ਹਿਸਾਬ ਨਹੀਂ ਆ, ਠੀਕ ਹੈ ਜੀ। ਤੇ ਹੁਣ ਕੱਲ੍ਹ ਦਾ ਇਹਨਾਂ ਬੰਦਿਆਂ ਨੇ ਵਿਚਾਰਿਆਂ ਨੇ ਕੰਮ ਆਪਦਾ ਬੰਦ ਕੀਤਾ ਹੋਇਆ ਵਾ, ਠੀਕ ਹੈ। ਉਹਨੂੰ ਦੁਕਾਨ ਵਾਲੇ ਨੂੰ ਪੈਸੇ ਵੀ ਦੇ ਆਏ ਭਾਜੀ, ਤਨਖਾਹ ਹੀ ਨਹੀਂ ਕੋਈ ਵੀ ਮਿਲਦੀ ਪਈ ਹੈਗੀ ਵਾ। ਇਸੇ ਚੀਜ਼ ਦਾ ਰੌਲਾ ਵਾ। ਜੇ ਠੇਕੇਦਾਰ ਨੂੰ ਕਹਿੰਦੇ, ਠੇਕੇਦਾਰ ਕਹਿੰਦਾ ਵੀ ਪਿੱਛੋਂ ਮਿਲੂਗੀ ਤਨਖਾਹ, ਫੇਰ ਹੀ ਮੈਂ ਦੇਣੀ ਆ ਜੀ। ਹਾਂਜੀ, ਤੇ ਜੇ ਅਸੀਂ ਕਿਸੇ ਨੂੰ ਆਹਨੇ ਵਾ, ਜਿਹੜੇ ਕੋਈ ਸਾਡੇ ਤੋਂ ਉੱਤੇ ਅਫਸਰ ਬੈਠੇ ਵਾ, ਤੇ ਉਹ ਕਹਿੰਦੇ ਵੀ ਕੰਮ ਛੱਡ ਕੇ ਤੁਸੀਂ ਘਰ ਨੂੰ ਚੱਲ ਜਾਓ ਜੀ। ਤੇ ਅਸੀਂ ਆਪਦੇ ਪਾਸੋਂ ਬੰਦੇ ਲਿਆ ਕੇ ਤੇ ਇੱਥੇ ਲਾ ਲੈਂਦੇ ਕੰਮ ਤੋਂ।
ਕਿੰਨੇ ਮਹੀਨੇ ਹੋ ਗਏ ਤਨਖਾਹ ਰੁਕੀ ਨੂੰ?
ਭਾਜੀ, 2 ਮਹੀਨੇ ਤੇ 10 ਦਿਨ ਹੋ ਗਏ ਜੀ ਤਨਖਾਹ ਨੂੰ।
ਅੱਛਾ, ਹੁਣ ਲੋਹੜੀ ਦਾ ਸੀਜ਼ਨ।
ਹਾਂਜੀ, ਹਾਂਜੀ। ਤੇ ਅਸੀਂ ਆਹਨੇ ਵੀ ਚਲੋ ਇਹਨਾਂ ਨੂੰ ਵਿਚਾਰਿਆਂ ਨੂੰ ਇਕੱਠੀਆਂ ਤਨਖਾਹਾਂ ਮਿਲ ਜਾਣ, ਇਹਨਾਂ ਦਾ ਵੀ ਵਿਚਾਰਿਆਂ ਦਾ ਕੁਛ ਬਣ ਜਾਵੇ, ਠੀਕ ਹੈ, ਨਿੱਕੇ ਨਿੱਕੇ ਬੱਚੇ ਆ ਜੀ। ਜੇ ਇੱਕ ਮਤਲਬ ਮਹੀਨੇ ਦੀ ਸਾਨੂੰ ਤਨਖਾਹ ਦਿੰਦੇ, ਹੁਣ ਅਸੀਂ ਕੱਲ੍ਹ ਦਾ ਰੌਲਾ ਪਾਇਆ ਤੇ ਸਾਨੂੰ ਕਹਿੰਦੇ ਵੀ ਇੱਕ ਮਹੀਨੇ ਦੀ ਤਨਖਾਹ ਦੇ ਦਿੰਦੇ ਹਾਂ। ਭਾਜੀ, ਇੱਕ ਮਹੀਨੇ ਦੀ ਚਲੋ ਅਸੀਂ ਤਨਖਾਹ ਲੈ ਲੈਂਦੇ, ਉਦੋਂ ਜ਼ਿਆਦੀਆਂ ਸਾਡੀਆਂ ਐਬਸੈਂਟਾਂ ਵਾ ਤੇ ਸਾਨੂੰ ਕੀ ਉਹਨਾਂ ਵਿੱਚੋਂ ਬਚੂਗਾ ਤੇ ਕੀ ਸਾਨੂੰ ਮਿਲੂਗਾ ਜੀ ਉਹਨਾਂ ਚੋਂ?
ਉਦੋਂ ਜ਼ਿਆਦਾ ਦੇਣੇ ਅਸੀਂ।
2 ਲੱਖ, 2.5 ਲੱਖ
ਨਹੀਂ, ਰੁਪਇਆ। ਇੱਕ ਕੀ ਨਾਮ ਹੈ ਆਪਣਾ ਤੇ ਅੱਜ ਸਫਾਈ ਕਰਮਚਾਰੀਆਂ ਨੇ ਕੰਮ ਬੰਦ ਕੀਤਾ ਹੋਇਆ ਵਾ ਤੇ ਕੂੜੇ ਦੇ ਢੇਰ ਬਾਜ਼ਾਰਾਂ ਵਿੱਚ ਦਿਖਾਈ ਦੇ ਰਹੇ ਨੇ, ਕੀ ਕਹੋਗੇ?
ਵੇਖੋ ਜੀ, ਸਾਡੀ ਜਿਹੜੀ ਨਗਰ ਕੌਂਸਲ ਜਿਹੜੀ ਹੈ, ਨਗਰ ਪੰਚਾਇਤ ਖੇਮਕਰਨ ਆ, ਇੱਥੇ ਸਿਰਫ ਬਾਕੀ ਤੇ ਚਲੋ ਜਿਹੜਾ ਇਹ ਸਫਾਈ ਸੇਵਕਾਂ ਦਾ ਹਾਲ ਆ, ਇੱਥੇ ਤੇ ਰੱਬ ਹੀ ਰਾਖਾ ਹੈ ਸਾਡੇ ਖੇਮਕਰਨ ਸ਼ਹਿਰ ਵਾਸੀਆਂ ਦਾ। ਬਾਕੀ ਸਫਾਈ ਪੱਖੋਂ ਜਿਹੜੀ ਗੱਲ ਆ, ਹੁਣ ਇਹਨਾਂ ਨੇ ਪਿੱਛੇ ਜਿਹੇ ਜਿਹੜੇ ਆ ਬੰਦੇ 14 ਸਫਾਈ ਸੇਵਕ ਰੱਖੇ ਆ ਤੇ ਜਿਹੜਾ ਠੇਕੇਦਾਰ ਹੈ ਉਹ ਪੱਟੀ ਤੋਂ ਆ, ਉਹਦੀ ਮਿਲੀ ਭੁਗਤ ਜਿਹੜੀ ਆ ਮੁਲਾਜ਼ਮਾਂ ਦੇ ਨਾਲ, ਅਫਸਰਸ਼ਾਹੀ ਨਾਲ, ਹਾਕਮਾਂ ਨਾਲ ਤੇ ਇਹਨਾਂ ਗਰੀਬਾਂ ਨਾਲ, ਮਜ਼ਦੂਰਾਂ ਨਾਲ ਜਿਹੜਾ ਇਸ ਵਕਤ ਹਾਲਤ ਜਿਹੜੀ ਆ, 2-2, 3-3 ਮਹੀਨੇ ਤੋਂ ਇਹਨਾਂ ਦੀ ਤਨਖਾਹ ਥੱਲੇ ਰੱਖ ਕੇ ਇਹਨਾਂ ਤੋਂ ਕੰਮ ਜਾਣ ਬੁੱਝ ਕੇ ਕਰਵਾਇਆ ਜਾ ਰਿਹਾ ਔਰ ਜਲੀਲ ਕਰਕੇ ਤੇ ਇਹਨਾਂ ਨੂੰ ਧਮਕੀਆਂ ਦੇ ਕੇ ਇੱਥੋਂ ਦਾ ਸੈਨਟਰੀ ਇੰਸਪੈਕਟਰ ਜਿਹੜਾ ਵੀ ਆ ਕੋਈ ਬਿੱਟੂ ਇਸ ਤਰ੍ਹਾਂ ਦਾ, ਔਰ ਈਓ ਸਾਹਿਬ ਵੀ ਕੋਈ ਸਮੇਂ ਤੇ ਆਣ ਕੇ ਇੱਥੇ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਔਰ ਰਹੀ ਗੱਲ ਜਿਹੜੀ ਇਹਨਾਂ ਦੇ ਗਰੀਬਾਂ ਦੇ ਬੱਚਿਆਂ ਦੀ ਪਾਲਣ ਪੋਸ਼ਣ, ਇੰਨੀ ਮਹਿੰਗਾਈ ਤੇ ਇਹਦੇ ਵਿੱਚੋਂ ਤਨਖਾਹਾਂ ਨਾ ਮਾਤਰ ਤੇ ਜਿਹੜੀ ਬਣਦੀ ਆ ਉਹ ਵੀ ਨਹੀਂ ਦਿੱਤੀ ਜਾ ਰਹੀ। ਔਰ ਸਭ ਤੋਂ ਵੱਡਾ ਜ਼ੁਲਮ ਤੇ ਇਹਨਾਂ ਗਰੀਬਾਂ ਨਾਲ, ਮਜ਼ਦੂਰਾਂ ਨਾਲ ਇਹ ਆ ਵੀ ਵੇਖੋ, ਸੁਪਰੀਮ ਕੋਰਟ ਦੀਆਂ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਜਿੱਥੇ ਕਿਤੇ ਸੀਵਰ ਦੇ ਵਿੱਚ ਵਾੜ ਕੇ ਕੰਮ ਲਿਆ ਜਾ ਰਿਹਾ ਹੈ, ਉਹ ਵੀ ਇਹਨਾਂ ਨਾਲ ਧੱਕਾ ਤੇ ਇਹਨਾਂ ਨੂੰ ਜਲੀਲ ਕਰਕੇ ਕੀਤਾ, ਜਿਹੜਾ ਕਿ ਅਸੀਂ ਤੇ ਇਹ ਮੰਗ ਕਰਦੇ ਹਾਂ ਵੀ ਇਹਨਾਂ ਗਰੀਬਾਂ ਨੂੰ, ਇਹਨਾਂ ਨੂੰ ਪੱਕਿਆਂ ਕੀਤਾ ਜਾਵੇ। ਸਭ ਤੋਂ ਪਹਿਲਾਂ ਇੱਥੋਂ ਦੇ ਖੇਮਕਰਨ ਦੇ ਜਿਹੜੇ ਨਗਰ ਕੌਂਸਲ, ਇੱਥੋਂ ਦੇ ਮੁਲਾਜ਼ਮ ਹੈ, ਉਹ ਲੋਕਲ ਹੋਣ ਕਰਕੇ ਕਿਸੇ ਦੀ ਉਹ ਸੁਣਦੇ ਨਹੀਂ, ਸਿਰਫ ਉਹ ਆਪਣਾ ਹੀ ਪੱਖ ਪੂਰ ਕੇ ਤੇ ਆਪਣਾ ਹੀ ਮਤਲਬ ਕੱਢ ਕੇ ਤੇ ਆਪਣੀ ਡਿਊਟੀ ਚਲੋ ਆਪਣਾ ਕਰ ਕਰਾ ਕੇ ਤੇ ਟਾਈਮ ਪਾਸ ਕਰਦੇ ਨੇ। ਤੇ ਖੇਮਕਰਨ ਵਾਲੇ ਲੋਕਾਂ ਦਾ ਤੇ ਸਫਾਈ ਪੱਖੋਂ ਇੰਨਾ ਮਾੜਾ, ਬਾਕੀ ਵਿਕਾਸ ਦੀ ਤੇ ਗੱਲ ਛੱਡੋ, ਸਫਾਈ ਪੱਖੋਂ ਇੰਨਾ ਮਾੜਾ ਵੀ ਖੇਮਕਰਨ ਇੱਕ ਨੰਬਰ ਦਾ ਪੂਰੇ ਪੰਜਾਬ ਦੇ ਵਿੱਚੋਂ ਗੰਦ ਦਾ ਇਹ ਸ਼ਹਿਰ ਬਣਿਆ ਪਿਆ ਹੈ। ਇਸ ਕਰਕੇ ਅੱਜ ਇਹਨਾਂ ਨੇ ਗਰੀਬਾਂ ਨੇ ਤਨਖਾਹਾਂ ਨਾ ਮਿਲਣ ਕਾਰਨ ਪਿਛਲੇ 2 ਮਹੀਨਿਆਂ ਦੀਆਂ ਠੇਕੇਦਾਰ ਨੱਪ ਕੇ ਬੈਠਾ ਮਿਲੀ ਭੁਗਤ ਕਰਕੇ ਤੇ ਇਹਨਾਂ ਨੂੰ ਗੰਦਿਆਂ ਨਾਲਿਆਂ ਵਿੱਚ ਵਾੜ ਕੇ ਇਹਨਾਂ ਤੋਂ ਜਿਸ ਤਰ੍ਹਾਂ ਕੰਮ ਲਿਆ ਜਾ ਰਿਹਾ, ਇਹ ਸਾਰਾ ਕਾਨੂੰਨ ਦੇ ਉਲਟ ਆ। ਤੇ ਇਹਦੀਆਂ ਬਕਾਇਦਾ ਲੇਬਰ ਇਹਨਾਂ ਦੇ ਸਫਾਈ ਸੇਵਕਾਂ ਕੋਲ ਵੀਡੀਓ ਵੀ ਬਣੀਆਂ। ਤੇ ਮੇਰੀ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, SC commission, SC ST commission ਤੇ ਸਫਾਈ ਕਮਿਸ਼ਨ ਨੂੰ ਬੇਨਤੀ ਆ ਕਿ ਇਹਨਾਂ ਦੀ ਮੌਕਾ ਵੇਖ ਕੇ, ਹਾਲਾਤ ਵੇਖ ਕੇ ਇਹਨਾਂ ਲੋਕਾਂ, ਇਹਨਾਂ ਮਿਲੀ ਭੁਗਤ ਠੇਕੇਦਾਰ ਤੇ ਮੁਲਾਜ਼ਮਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਇਹਨਾਂ ਨੂੰ ਨਿਆਂ ਮਿਲਣਾ ਚਾਹੀਦਾ। ਅੱਜ ਜਿਹੜੀ ਇਹਨਾਂ ਨੇ ਇੱਥੇ ਕੰਮ ਬੰਦ ਕਰਕੇ ਆਪਣਾ ਰੋਸ ਜਤਾਇਆ ਜਾ ਰਿਹਾ ਹੈ, ਇਹ ਇੱਕ ਇਹਨਾਂ ਦਾ ਜਾਇਜ਼ ਹੱਕੀ ਮੰਗ ਆ। ਤੋ ਅਜੇ ਤੱਕ ਵੀ ਕੋਈ ਈਓ, ਕੋਈ ਅਫਸਰ, ਕੋਈ ਸੈਨਟਰੀ ਇੰਸਪੈਕਟਰ ਨੇ ਕੋਈ ਇਹਨਾਂ ਦੀ ਆਣ ਕੇ ਇਹਨਾਂ ਦੀ ਕੋਈ ਗੱਲ ਨਹੀਂ ਸੁਣੀ। ਤੇ ਮੇਰੀ ਬੇਨਤੀ ਹੈ ਕਿ ਇਹ ਜਿਹੜੀਆਂ ਸਾਰੀਆਂ ਇਹਨਾਂ ਦੀਆਂ ਮੁਸ਼ਕਲਾਂ ਹੈ, ਇਹ ਕੋਈ ਜਾਇਜ਼ ਅਫਸਰ, ਡੀਸੀ ਸਾਹਿਬ ਨੂੰ ਬੇਨਤੀ ਹੈ, ਐਸਸੀ ਐਸਟੀ ਕਮਿਸ਼ਨ ਨੂੰ ਬੇਨਤੀ ਹੈ, ਸਫਾਈ ਸੇਵਕ ਕਮਿਸ਼ਨ ਨੂੰ ਬੇਨਤੀ ਹੈ ਕਿ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਤੇ ਇਹਨਾਂ ਮੁਲਾਜ਼ਮਾਂ ਅਫਸਰਾਂ ਤੇ, ਸ਼ਹਿਰ ਦੇ ਹਾਕਮਾਂ ਤੇ, ਤੇ ਜਿਹੜੇ ਆ ਸੈਨਟਰੀ ਇੰਸਪੈਕਟਰ ਘਰ ਬੈਠੇ ਬਣੇ ਹੋਏ ਆ, ਇਹ ਇਹਨਾਂ ਨੂੰ ਜਲੀਲ ਕਰਨ ਡਏ ਆ। ਸਾਡੇ ਖੇਮਕਰਨ ਵਾਸੀਆਂ ਦਾ ਮੰਦਾ ਹਾਲ ਆ ਸਫਾਈ।